ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੁਖਜਿੰਦਰ ਸਿੰਘ ਜੀ, ਪਿੰਡ deepgarh, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ।
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ।
ਹਾਂਜੀ।
ਪਹਿਲੇ ਨੰਬਰ ਜਿਹੜੀ ਆਪਾਂ ਵੈੜ ਦੇਖਦੇ ਆ, ਕਿਹੜਾ ਸੂਆ ਸੂੰਦੀ ਹੈ ਜੀ?
ਇਹ ਵੀਰੇ ਦੂਜਾ ਸੂਆ ਸੂੰਦੀ ਆ, ਮੂੰਹੋਂ ਛੇ ਦੰਦ ਦਾ ਪਿਓਰ।
ਮੂੰਹੋਂ ਛੇ ਦੰਦ, ਦੂਜਾ ਸੂਆ ਜੇ ਇਹਨਾਂ ਨੂੰ ਸੂੰਦੀ ਪਈ ਆ।
ਹਾਂਜੀ।
ਕਹਿ ਇੱਕ ਦਿਨ ਬਾਕੀ ਆ ਸੂਣ ਚ ਇਹਦੇ?
ਦਿਨ ਵੀਰੇ ਇਹ ਹਫਤਾ ਲੈ ਜੂ।
ਇੱਕ ਹਫ਼ਤਾ ਸੂਣ ਚ ਬਾਕੀ ਆ।
ਹਾਂ।
ਤੇ ਮਾਲਕਾਂ ਨੇ ਦੁੱਧ ਦੱਸਿਓ ਕਿੰਨਾ ਕੁ ਪਾਇਆ ਵਾ ਇਹਦਾ?
ਦੁੱਧ ਵੀਰੇ ਇਹਨੇ ਇੱਕੀ ਬਾਈ ਕਿਲੋ, ਇੱਕੀ ਬਾਈ ਕਿਲੋ ਦਿੱਤਾ ਵਾ, ਠੰਡੀ ਸੀਲ ਦਾ ਮੁੱਲ ਕੋਈ ਨਹੀਂ ਲਾਇਆ।
ਮੰਨ ਲਓ ਭਾਵੇਂ ਨਿਆਣਾ ਪਾਉਣਾ ਪਾਲੇ, ਨਹੀਂ ਪਾਉਣਾ।
ਮੈਂ ਕਿਹਾ ਮਰਜ਼ੀ ਆ, ਪੁੱਠੇ ਪਾਸੇ ਬਹਿ ਜਾ, ਸਿੱਧੇ ਪਾਸੇ ਬਹਿ ਜਾ, ਕੋਈ ਚੱਕਰ ਹੀ ਨਹੀਂ।
ਠੀਕ ਹੈ, ਸੂਣ ਚ ਹਫ਼ਤਾ ਕੱਢ ਜੂ ਪੰਜ ਛੇ ਦਿਨ ਹਨਾ।
ਹਾਂ, ਹਫਤਾ ਵੀਰੇ, ਹਾਂ ਬਿਲਕੁਲ, ਚੀਪਾ ਉਹਦਾ ਜਮਾ ਕੰਚ ਵਰਗਾ,
ਸੋ ਇੱਕ ਹਫ਼ਤਾ ਸੂਣ ਚ ਬਾਕੀ ਤੇ ਲੇਵਾ ਪੂਰਾ ਫਿਟਿੰਗ ਵਾਲਾ।
ਪੂਰਾ ਫਿੱਟ ਕਰ।
ਅੰਦਾਜ਼ਾ ਲਾ ਸਕੇ ਕਿ ਆਪਾਂ ਦੁੱਧ ਕਿੰਨਾ ਕੁ ਦੇ ਦੂ ਇਹ?
ਐਤਕੀ ਵੀਰੇ ਮਨ ਕਹਿੰਦਾ ਵੀ ਪੱਚੀ ਕਿਲੋ ਦੁੱਧ ਤਾਂ ਦੇਣਾ ਚਾਹੀਦਾ, ਭਾਵੇਂ ਮੰਨ ਕੇ ਅਗਲਾ ਵੀਹ ਲੈ ਲੇ।
ਜਾਇਜ਼ ਗੱਲ ਆ ਜਮਾ।
ਹਾਂ, ਰੇਟ ਬਿਲਕੁਲ ਜਾਇਜ਼ ਹੋਣਗੇ ਬਾਈ, ਹੋਣਗੇ ਫੋਨ ਤੇ।
ਰੇਟ ਬਾਜ਼ਾਰ ਇਹਦਾ? ਠੀਕ ਹੈ, ਕੱਦ ਕਾਠ ਮੜਾ ਨਾਲ ਖੜੀ ਇਹਦੇ।
ਲੈ।
ਸੋ ਕੱਦ ਦਾ ਅੰਦਾਜ਼ਾ ਲਾਓ, ਪੂਰਾ ਵੱਡਾ ਸਾਈਜ਼ ਆ। ਤੇ ਵੈਸੇ ਜਿਵੇਂ ਵਿਸਾਖੀ ਮੰਡੀ ਦੇਖੇ ਨੇ, ਇਹੋ ਜਿਹੇ ਮੁੱਲ ਉੱਥੇ ਡੇਢ ਦੋ ਦੋ ਲੱਖ ਹੁੰਦੇ ਆ, ਕਿਉਂਕਿ ਉੱਥੇ ਖਰਚਾ ਵੀ ਵਪਾਰੀ ਨੂੰ ਬਹੁਤ ਪੈ ਜਾਂਦਾ ਹਨਾ।
ਹਾਂ ਵੀਰੇ ਬਿਲਕੁਲ। ਵੀਰੇ ਕੱਦ ਪੱਖੋਂ, ਰੰਗ ਪੱਖੋਂ ਪਿਓਰ ਛਿੱਗੀ ਮੂੰਹੋਂ, ਕੰਨੀਆਂ ਹਜੇ ਖੜੀਆਂ।
ਠੀਕ ਹੈ, ਤੇ ਭਾਅ ਤਾਂ ਨਹੀਂ ਵਿਸਾਖੀ ਮੇਲੇ ਵਾਲਾ ਹੋਊ ਇੱਥੇ, ਕਿਉਂਕਿ ਇੱਥੇ ਕਿਹੜਾ ਖਰਚਾ ਪੈਣਾ ਆਪਾਂ ਨੂੰ ਹਨਾ।
ਹਾਂ, ਨਹੀਂ ਨਹੀਂ ਵੀ ਭਾ ਬਿਲਕੁਲ ਜਾਇਜ਼ ਹੋਣਗੇ। ਹਾਂਜੀ ਹਾਂ,
ਧੋਰੀ ਬਾਹਰ ਨੂੰ। ਸੋ ਵੀਰੋ ਜਾਇਜ਼ ਗੱਲ ਆ, ਨਹੀਂ ਇੱਦਾਂ ਦੇ ਵਿਹੜਾ ਆਪਾਂ ਮੇਲਾ ਦੇਖਦੇ ਹਾਂ ਵਿਸਾਖੀ ਦਾ, ਛੇ ਮਹੀਨਿਆਂ ਬਾਅਦ ਆਉਂਦੀ ਆ, ਉੱਥੇ ਖਰਚਾ ਪੈਂਦਾ ਵਪਾਰੀਆਂ ਨੂੰ। ਚਲੋ ਛੇ ਮਹੀਨੇ ਬਾਅਦ ਮੰਡੀ ਲੱਗਦੀ ਆ, ਤੇ ਜਦੋਂ ਆਪਾਂ ਘਰੋਂ ਖੜਾ ਪਸ਼ੂ ਖਰੀਦਦੇ ਹਾਂ, ਆਪਾਂ ਨੂੰ ਖਰਚੇ ਦੀ ਬਚਤ ਰਹਿ ਜਾਂਦੀ ਹੈ, ਕਿਉਂਕਿ ਜਿਵੇਂ ਕਹਿੰਦੇ ਹੁੰਦੇ ਆ ਖਰਚਾ ਤਾਂ ਗਾਹਕ ਦੇ ਉੱਪਰ ਹੀ ਪੈਣਾ ਜਮਾ। ਚੀਜ਼ ਚੰਗੀ ਆ, ਸਾਫ ਸੁਥਰੀ ਆ, ਕੱਦ ਕਾਠ ਆ ਤੇ ਫਿਟਿੰਗ ਵਾਲਾ ਲੇਵਾ, ਤੇ ਮੇਨ ਗੱਲ ਕੱਦ ਕਾਠ ਬਹੁਤ ਆ। ਤੇ ਦੁੱਧ ਇਹ ਦੇਵੇ ਚਾਹੇ ਬਾਈ ਚਾਹੇ ਤੇਈ, ਪਰ ਦਿਓ ਫੈਟ ਵਾਲਾ। ਤੇ ਦੂਜੇ ਨੰਬਰ ਤੇ ਇਹ ਲੇਵੇ ਨੂੰ ਮਸਟੈਟਿਕ ਨਹੀਂ ਆਉਣੀ ਜਮਾ। ਸੋ ਦੇਖੋ ਕਿਆ ਬਾਤ ਆ, ਸਾਫ ਸੁਥਰਾ ਕੱਦ ਕਾਠ ਬਹੁਤ ਆ, ਜਿੰਦ ਜਾਨ ਫਿਟਿੰਗ ਵਾਲਾ ਹਵਾਨਾ ਜਮਾ।
ਠੰਡੀ ਆ ਬਈ, ਇੱਥੇ ਬਹਿ ਜਾ।
ਠੀਕ ਹੈ, ਸੀਲ ਠੰਡੀ ਕੋਈ ਓਕੇ ਆ ਜਮਾ ਹਨਾ।
ਮੈਂ ਕਿਹਾ ਕੋਈ ਅੰਤ ਹੀ ਨਹੀਂ।
ਠੀਕ ਹੈ ਜੀ,
ਚੀਪਾ ਵੀ ਬਾਈ ਐ ਗੂੰਦ ਹੁੰਦੀ ਹੈ ਜਿਵੇਂ ਗੂੰਦ ਵਰਗਾ ਹੁੰਦਾ।
ਠੀਕ। ਤੇ ਦੂਜੇ ਨੰਬਰ ਆਪਾਂ ਜਿਹੜੀ ਵਹਿੜ ਦੇਖੀ ਜਾਂਦੇ ਜੀ, ਇਹ ਕਿਹੜਾ ਸੂਆ?
ਇਹ ਵੀ ਵੀਰੇ ਦੂਜਾ ਸੂਆ, ਇਹ ਵੀ ਮੂੰਹੋਂ ਪਿਓਰ ਛੇ ਦੰਦ।
ਮੂੰਹੋਂ ਛੇ ਦੰਦ, ਦੂਜਾ ਸੂਆ ਜੈਨੂਅਨ ਤੇ ਲੇਵਾ ਦਾ ਫਿਟਿੰਗ ਵਾਲਾ ਹਨਾ।
ਹਾਂਜੀ, ਪੂਰਾ ਵਧੀਆ।
ਠੀਕ ਹੈ, ਦਿਨ ਕਹਿ ਕੱਢਦੀ ਹੈ ਜੀ?
ਦਿਨ ਭਾਈ ਇਹ ਵੀ ਲੈ ਜੂ ਹਜੇ, ਮੰਨ ਕੇ ਚੱਲ ਇਹਦੇ ਵੀ ਛੇ ਸੱਤ ਦਿਨ ਬਾਕੀ
ਹਫਤਾ ਮੰਨ ਲਈਏ ਸੂਣ ਚ ਬਾਕੀ।
ਬਾਕੀ
ਪਲੂਣ ਦਾ ਦੁੱਧ ਦੱਸਿਆ ਕਿੰਨਾ ਹੈਗਾ ਮਾਲਕਾਂ ਨੇ?
ਪਲੂਨ ਨੇ ਵੀਰੇ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ ਨੇ, ਆਪਾਂ ਬਾਈ ਨਹੀਂ ਕਹਿੰਦੇ, ਪੱਚੀ ਨਹੀਂ ਕਹਿੰਦੇ, ਠੰਡੀ ਸੀਲ ਹੈ।
ਠੀਕ ਹੈ, ਮੰਨ ਕੇ ਚੱਲੇ ਸਤਾਰਾਂ ਅਠਾਰਾਂ ਮੰਨ ਕੇ ਹੀ ਲੈ ਲੇ।
ਹਾਂ, ਭਾਵੇਂ ਕੋਈ ਸਤਾਰਾਂ ਅਠਾਰਾਂ ਮੰਨ ਕੇ ਲੈ ਲੇ, ਆਪਾਂ ਨੂੰ ਥਣ ਥੁਣ ਬਾਹਲਾ ਚੰਗਾ ਦੇਖੋ।
ਤੇ ਬਾਕੀ ਮਿਲ ਕੇ ਮੇਰੇ ਹੱਥ ਛੱਡੀ ਪਰੇ।
ਹਲੋ,
ਸੋ ਦੇਖੋ ਥਣ ਦੇਖੋ ਚਾਰੇ ਨਿਖਣਵੇਂ ਸਾਫ ਸੁਥਰੇ, ਸਤਾਰਾਂ ਅਠਾਰਾਂ ਹੀ ਮੰਨ ਲਿਓ। ਬੈੜ ਜਵਾਨੀ ਵਾਲੀ ਆ, ਜਿੰਦ ਜਾਨ ਸਾਫ ਸੁਥਰੀ ਆ,
ਪਿਓਰ ਛੇ ਦੰਦ ਵੀਰੇ, ਕੰਨੀਆਂ ਖੜੀਆਂ ਦੋਨਾਂ ਬਹਿਣਾਂ ਦੀਆਂ,
ਤੇ ਥਣਾਂ ਦੇ ਚਾਰੇ ਓਕੇ ਚੀਪਾ ਚੂਪਾ।
ਜਮਾ ਬਈ ਗਾਰੰਟੀ ਹੋਊ ਆਪਣੀ।
ਤੋਰੀ ਬਾਹਰ ਨੂੰ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਸਾਫ ਸੁਥਰਾ ਤੇ ਕੰਪੈਕਟ ਆਰਡਰ ਆ ਜਮਾ, ਕੋਈ ਇਹ ਨਹੀਂ ਗੱਲ ਵੀ ਟੁੱਟਵਾਂ ਲੇਵਾ, ਫਿਟਿੰਗ ਵਾਲਾ ਹਵਾਨਾ ਵੀ ਜਿੰਨਾ ਹੈਗਾ। ਤੇ ਬਾਕੀ ਹਵਾਨੇ ਤੇ ਨਾੜਾ ਵਗੈਰਾ, ਰਿੰਕਲਸ ਵਗੈਰਾ ਸੋਹਣੇ ਦਿਖਾਈ ਦਿੰਦੇ ਆ। ਕੱਦ ਕਾਠ ਚੰਗਾ, ਜਿੰਦ ਜਾਨ ਮੂੰਹ ਮੱਥੇ ਲੱਗਦੀ ਆ। ਤੇ ਥੋੜਾ ਕਲਰ ਇਹਦਾ ਆ ਗਿਆ ਐਰ ਸ਼ਹਿਰ ਵਾਲਾ ਹਨਾ, ਤੇ ਐਰ ਸ਼ਹਿਰ ਵਾਲੇ ਰੰਗ ਜੇ ਚ ਆ ਗਈ।
ਹਾਂਜੀ।
ਕੁਛ ਪੁਆਇੰਟ ਇਹਦੇ ਮੰਨ ਕੇ ਚੱਲੋ ਵੀ ਮੱਝ ਨਾਲ ਕੰਪੇਅਰ, ਜਿਵੇਂ ਆਪਾਂ ਘਰੇਲੂ ਦੁੱਧ ਪੀਣ ਦੀ ਖਾਤਰ ਵਹਿੜ ਰੱਖਦੇ ਆ, ਕਿਉਂਕਿ ਜੇ ਆਪਾਂ ਪਿਓਰ ਜਮਾਂ ਐਚ ਐਫ ਰੱਖ ਲੈਂਦੇ ਤਾਂ ਮੰਨ ਕੇ ਚੱਲੋ ਘਰੇ ਦੁੱਧ ਪੀਣ 'ਚ ਪਰੇਸ਼ਾਨੀ ਆਉਂਦੀ ਆ। ਇਹ ਜਿਹੜੇ ਮੰਨ ਕੇ ਚੱਲੋ ਨਾ ਤਾਂ ਗਰਮੀ ਮੰਨਣ ਤੇ ਨਾ ਇਹ ਦੁੱਧ ਪਤਲਾ ਦੇਣ ਤੇ ਫੈਟ ਵਾਲਾ ਦੁੱਧ ਪਾਉਣਗੀਆਂ। ਪਿੰਡ deepgarh, ਜ਼ਿਲ੍ਹਾ ਬਰਨਾਲਾ, ਦੋ ਨਗ ਵਿਕਾਊ ਆ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਹੋਰ ਦੇ ਘਰੇ।